ਆਓ ਗੁਰੂ ਕੀ ਸਾਧ ਸੰਗਤ, ਅੱਜ ਆਪਾਂ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਦੇ ilahi jivan ਦੇ ਵਿੱਚੋਂ ਇੱਕ ਸਾਖੀ ਸਰਵਣ ਕਰਦੇ ਹਾਂ, ਤਾਂ ਕਿ ਸਾਨੂੰ ਇਸ ਗੱਲ ਦਾ ਇਲਮ ਹੋਵੇ, ਸੂਝੀ ਮਿਲੇ ਕਿ ਜੇ ਸਾਡੇ ਕੰਮਕਾਰ ਦੇ ਵਿੱਚ ਸਾਡੇ ਭਾਈਵਾਲ ਸਾਡੇ ਨਾਲ ਧੋਖਾਧੜੀ ਕਰਦੇ ਹਨ ਤਾਂ ਅਸੀਂ ਉਸ ਵਿੱਚੋਂ ਕਿਵੇਂ ਬਚ ਸਕਦੇ ਹਾਂ। ਸਤਿਗੁਰ ਸੇਵਹਿ ਸੇ ਮਹਾਂਪੁਰਖ ਸੰਸਾਰੇ, ilahi jivan ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜਿਸ ਦੇ ਲੇਖਕ ਗੁਰੂ ਕੀ ਸਾਧ ਸੰਗਤ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਹਨ। ਉਹ ਭਾਗ ਤੀਜੇ ਵਿੱਚ ਲਿਖਦੇ ਹਨ ਕਿ ਅੰਮ੍ਰਿਤਸਰ ਦਾ ਇੱਕ ਸੰਗੀ ਪਰਿਵਾਰ ਸਰਦਾਰ ਹਰਭਜਨ ਸਿੰਘ, ਜੋ ਕਿ ਆਪਣੇ ਦੋ ਹੋਰ ਭਾਈਵਾਲਾਂ ਨਾਲ ਮਿਲ ਕੇ ਘਿਓ ਮੰਡੀ ਵਿਖੇ ਸਾਧ ਸੰਗਤ ਪਾਵਰਾਂ ਦਾ ਕਾਰਖਾਨਾ ਚਲਾ ਰਿਹਾ ਸੀ। ਜ਼ਿੰਦਗੀ ਦੇ ਦਿਨ ਗੁਰੂ ਗੁਰੂ ਜਪਦਿਆਂ ਸੋਹਣੇ ਬਸਰ ਹੋ ਰਹੇ ਸਨ। ਸਮੇਂ ਦੀ ਚਾਲ ਚੱਲਦਿਆਂ ਇਸ ਦੇ ਨਾਲ ਦੇ ਦੋਨੋਂ ਭਾਈਵਾਲਾਂ ਰਜਿੰਦਰ ਸਿੰਘ ਤੇ ਰਾਮ ਲਖਣ ਨੇ ਇੱਕ ਚਾਲ ਖੇਡੀ ਇਸ ਨਾਲ ਕਿ ਕਿਉਂ ਨਾ ਹੋਵੇ ਇਸ ਕਾਰਖਾਨੇ ਵਿੱਚੋਂ ਇਸ ਨੂੰ ਬਿਨਾਂ ਕੁਝ ਦਿੱਤਿਆਂ ਹੀ ਅਲੱਗ ਕਰ ਦਿੱਤਾ ਜਾਵੇ। ਹੁਣ ਕਾਰੋਬਾਰ ਤਾਂ ਹਰ ਇੱਕ ਗ੍ਰਹਿਸਤੀ ਨੂੰ ਚਾਹੀਦਾ ਹੈ ਸਾਧ ਸੰਗਤ, ਪੈਸੇ ਤੋਂ ਬਿਨਾਂ ਗ੍ਰਹਿਸਤ ਜੀਵਨ ਦਾ ਇੱਕ ਪਲ ਵੀ ਨਹੀਂ ਨਿਕਲ ਸਕਦਾ। ਧੰਨ ਧੰਨ baba nand Singh Ji ਮਹਾਰਾਜ ਬਚਨ ਫਰਮਾਉਂਦੇ ਹਨ ਬਈ ਸਾਧੂ ਦੇ ਕੋਲ ਪੈਸਾ ਹੈ ਤਾਂ ਸਾਧੂ ਕੌਡੀ ਦਾ ਨਹੀਂ। ਜੇ ਸਾਧੂ ਕੋਲ ਪੈਸਾ ਹੈ ਤਾਂ ਸਾਧੂ ਕੌਡੀ ਦਾ ਨਹੀਂ, ਤੇ ਜੇ ਗ੍ਰਹਿਸਤੀ ਕੋਲ ਪੈਸਾ ਨਹੀਂ ਬਈ ਉਹ ਵੀ ਗ੍ਰਹਿਸਤੀ ਕੌਡੀ ਦਾ ਨਹੀਂ। ਭਾਵ ਇਹ ਹੈ ਸਾਧ ਸੰਗਤ ਕਿ ਸਾਧੂ ਕੋਲ ਪੈਸਾ ਹੋਵੇ ਕਿ ਉਹ ਪੈਸਾ ਰੱਖ ਨਹੀਂ ਸਕਦਾ? ਇਸ ਦਾ ਭਾਵ ਇਹ ਹੈ ਕਿ ਸਾਧੂ ਮਾਇਆ ਵਿੱਚ ਰਹਿੰਦਾ ਹੋਇਆ ਵੀ ਮਾਇਆ ਦੇ ਕਬਜ਼ਾ ਕਰਕੇ ਨਾ ਬੈਠਾ ਹੋਵੇ, ਮਾਇਆ ਵਿੱਚ ਰਹਿੰਦਾ ਹੋਇਆ ਮਾਇਆ ਤੋਂ ਨਿਰਲੇਪ ਰਹੇ। ਨਿਰਲੇਪ ਰਹੇਗਾ ਤਾਂ ਮਾਇਆ ਇਸ ਦੇ ਮਗਰ ਮਗਰ ਲੱਗੀ ਫਿਰੇਗੀ।
ਭਾਵ ਜੇ ਮਾਇਆ ਹੈ ਤਾਂ ਉਹ ਪਰਉਪਕਾਰ ਦੇ ਕਾਰਜਾਂ ਹਿੱਤ ਉਸ ਨੂੰ ਵਰਤ ਦੇਵੇ, ਆਪਣੇ ਕੋਲ ਜਮ੍ਹਾਂ ਕਰਕੇ ਨਾ ਰੱਖੇ। ਤੇ ਗ੍ਰਸਤੀ ਗ੍ਰਸਤ ਵਿੱਚ ਰਹਿ ਕੇ ਸਾਧੂ ਦੀ ਸੰਗਤ ਕਰੇ, ਸੁੱਚੀ ਕਿਰਤ ਕਰੇ ਤੇ ਉਸ ਕਿਰਤ ਵਿੱਚੋਂ ਉਸ ਸੁੱਚੀ ਕਿਰਤ ਵਿੱਚੋਂ ਦਸਵੰਧ ਗੁਰੂ ਕੇ ਨਿਮਿਤ ਕੱਢੇ। ਗੁਰੂ ਵਾਲਾ ਬਣ ਕੇ ਗੁਰੂ ਦੇ ਪਹਿਰੇ ਹੇਠ ਰਹੇ, ਬਈ ਫਿਰ ਉਹ ਗ੍ਰਸਤੀ ਵੀ ਨਿਰਲੇਪ ਹਸਤੀ ਹੀ ਮੰਨ ਲਈਏ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਸੋ ਗੁਰੂ ਕੀ ਸਾਧ ਸੰਗਤ, ਭਾਈਵਾਲਾਂ ਨੇ ਇਹ ਚਾਲ ਖੇਡੀ ਕਿ ਅਠਾਰਾਂ ਹਜ਼ਾਰ ਦਾ ਕਰਜ਼ਾ ਕਾਰਖਾਨੇ ਦੇ ਸਿਰ ਤੇ ਹੈ, ਜਾਂ ਤਾਂ ਜਿਹੜਾ ਅਠਾਰਾਂ ਹਜ਼ਾਰ ਆਪਣੇ ਸਿਰ ਕਰਜ਼ਾ ਪਵਾ ਲਵੇ ਉਹ ਕਾਰਖਾਨਾ ਲੈ ਲਵੇ, ਜਾਂ ਜਿਹੜਾ ਛੇ ਹਜ਼ਾਰ ਕਰਜ਼ਾ ਤੀਜਾ ਹਿੱਸਾ ਬਣਦਾ ਉਹ ਦੇ ਦੇਵੇ, ਤਾਂ ਨਾਲ ਭਾਈਵਾਲ ਬਣਿਆ ਰਹੇ, ਜਾਂ ਬਈ ਤੀਜਾ ਭਾਈਵਾਲ ਕਾਰਖਾਨੇ ਤੋਂ ਬਾਹਰ ਹੋ ਜਾਵੇ। ਜੇ ਨਹੀਂ ਕਰ ਸਕਦਾ ਤਾਂ ਉਹ ਤੀਜਾ ਭਾਈਵਾਲ ਕਾਰਖਾਨੇ ਤੋਂ ਬਾਹਰ ਹੋ ਜਾਵੇ। ਖਿਆਲ ਤਾਂ ਇਹ ਸਨ ਕਿ ਇਹਨਾਂ ਪਾਸੋਂ, ਭਾਵ ਸਰਦਾਰ ਹਰਭਜਨ ਸਿੰਘ ਜੀ ਪਾਸੋਂ ਛੇ ਹਜ਼ਾਰ ਵੀ ਕਰਜ਼ਾ ਨਹੀਂ ਦਿੱਤਾ ਜਾਣਾ, ਤਾਂ ਆਪੇ ਬਾਹਰ ਕਾਰਖਾਨੇ ਤੋਂ ਹੋ ਜਾਣਗੇ ਤੇ ਕਾਰਖਾਨਾ ਅਸੀਂ ਸੰਭਾਲ ਲਵਾਂਗੇ। ਇਹ ਚਾਲ ਖੇਡ ਰਹੇ ਹਨ ਸਾਧ ਸੰਗਤ। ਕਰਜ਼ਾ ਕਾਰਖਾਨੇ ਸਿਰ ਕੋਈ ਨਹੀਂ ਸੀ, ਬਸ ਇੱਕ ਭੋਲਾ ਤੇ ਸਿੱਧਾ ਸਾਦਾ ਪਰਿਵਾਰ ਜਾਣ ਕੇ ਚਾਲ ਖੇਡੀ ਜਾ ਰਹੀ ਸੀ। ਆਪਸ ਵਿੱਚ ਘਰ ਸਲਾਹ ਕਰਕੇ ਸਰਦਾਰ ਹਰਭਜਨ ਸਿੰਘ ਜੀ ਸਾਧ ਸੰਗਤ ਜਦੋਂ ਕੁਝ ਵੀ ਨਾ ਸੁੱਝਦਾ ਦੇਖ ਆ, ਜਦੋਂ ਦੇਖਿਆ ਨਾ ਚਾਰੇ ਪਾਸੇ ਨਿਗਾਹ ਮਾਰ ਕੇ ਕੋਈ ਰਸਤਾ ਨਾ ਲੱਭਿਆ, ਤਾਂ ਫਿਰ ਇੱਕ ਦਰ ਦਿਸਿਆ। ਬਾਬਾ ਕੁੰਦਨ ਸਿੰਘ ਜੀ ਪਾਸ ਬੇਨਤੀ ਕਰਨ ਲਈ ਸਾਧ ਸੰਗਤ ਇਹ ਸਰਦਾਰ ਹਰਭਜਨ ਸਿੰਘ ਜੀ ਤੁਰ ਪਏ ਕਿ ਬਾਬਾ ਜੀਆਂ ਦੇ ਕੋਲ ਜਾ ਕੇ ਫਰਿਆਦ ਕਰਾਂਗੇ। ਬਈ ਵੱਡੇ ਮਹਾਂਪੁਰਖਾਂ ਦੀ ਬੜੀ ਕਿਰਪਾ ਹੈ, ਗੁਰੂ ਸਾਹਿਬ ਮਹਾਰਾਜ ਜੀ ਦੀ ਸੇਵਾ ਕਰਦੇ ਹਨ, ਗੁਰੂ ਨਾਨਕ ਦੇ ਚਰਨਾਂ ਦੇ ਗੋਲੇ ਹਨ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ। ਚਲੋ ਉਹਨਾਂ ਕੋਲ ਜਾ ਕੇ ਫਰਿਆਦ ਕਰਦੇ ਹਾਂ। ਪਹੁੰਚ ਗਏ ਤੇ ਸਮਾਂ ਮਿਲਣ ਤੇ ਬਾਬਾ ਜੀ ਪਾਸ ਪ੍ਰਸਾਦ ਭੇਟਾ ਧਰ ਸਾਰਾ ਜ਼ਿਕਰ ਵਿਸਥਾਰ ਸਹਿਤ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਕਿਰਪਾ ਕਰੋ ਬਾਬਾ ਜੀ, ਸਾਡੀ ਕਿਰਤ ਆ ਸਾਡੀ ਕਿਰਤ ਹੱਥੋਂ ਖਿਸਕਦੀ ਜਾ ਰਹੀ ਹੈ, ਕਿਰਪਾ ਕਰੋ ਸਾਡੀ ਕਿਰਤ ਨਾ ਹੱਥੋਂ ਖਿਸਕ ਜਾਏ।
ਬਾਬਾ ਜੀ ਬੇਨਤੀ ਸੁਣ ਫਰਮਾਉਣ ਲੱਗੇ, ਕਹਿਣ ਲੱਗੇ, ਜਵਾਨ ਘਬਰਾਓ ਨਾ, ਜਵਾਨ ਘਬਰਾਓ ਨਾ, ਗੁਰੂ ਨਾਨਕ ਦੇ ਚਰਨਾਂ ਦੀ ਓਟ ਲਵੋ। ਤੇ ਨਾਲ ਬਚਨ ਕੀਤੇ ਸਾਧ ਸੰਗਤ, ਕਹਿਣ ਲੱਗੇ, ਆਖਣ ਜੋਰ ਚੁਪੈ ਨਹਿ ਜੋਰ, ਆਖਣ ਜੋਰ ਚੁੱਪੈ ਨਹਿ ਜੋਰ। ਬਈ ਇਸ ਜਪਜੀ ਸਾਹਿਬ ਦੀ ਪੌੜੀ ਦੇ ਪਾਠ ਦੀਆਂ ਬਾਰਾਂ ਬਾਰਾਂ ਮਾਲਾ ਤੁਸੀਂ ਦੋਨੋਂ ਪਿਓ ਪੁੱਤਰਾਂ ਨੇ ਕਰਨੀਆਂ ਨੇ। ਜੇ ਚਾਹੁੰਦੇ ਹੋ ਨਾ ਕਿ ਤੁਹਾਡੀ ਕਿਰਤ ਤੁਹਾਡੇ ਹੱਥੋਂ ਨਾ ਨਿਕਲੇ, ਤਾਂ ਬਾਰਾਂ ਬਾਰਾਂ ਮਾਲਾ ਤੁਸੀਂ ਦੋਨੋਂ ਪਿਓ ਪੁੱਤਰਾਂ ਨੇ ਜਪਜੀ ਸਾਹਿਬ ਦੀ ਇਸ ਪੌੜੀ ਦੀਆਂ ਕਰਨੀਆਂ ਹਨ। ਆਖਣ ਜੋਰ ਚੁੱਪੈ ਨਹਿ ਜੋਰ। ਇੱਕ ਸੌ ਅੱਠ ਮਣਕੇ ਵਾਲੀ ਮਾਲਾ ਦਾ ਜਾਪ ਸਾਧ ਸੰਗਤ ਸਰਦਾਰ ਹਰਭਜਨ ਸਿੰਘ ਜੀ ਤੇ ਇਸ ਦੇ ਪਿਤਾ ਸਰਦਾਰ ਉਜਾਗਰ ਸਿੰਘ ਜੀ ਪ੍ਰਤੀ ਬਾਬਾ ਜੀ ਦਾ ਬਚਨ ਹੋ ਗਿਆ। ਫਿਰ ਬਾਬਾ ਜੀ ਦੇ ਬਖਸ਼ੇ ਨੇਮ ਅਨੁਸਾਰ ਹਰ ਰੋਜ਼ ਆਪਣੇ ਨਿਤ ਨੇਮ ਤੋਂ ਇਲਾਵਾ ਨਿਤ ਨੇਮ ਤੋਂ ਇਲਾਵਾ ਬਾਰਾਂ ਬਾਰਾਂ ਮਾਲਾ ਇਸ ਸ਼ਬਦ ਦੀਆਂ ਸ਼ੁਰੂ ਹੋ ਗਈਆਂ। ਆ ਚਾਲੀ ਕੁ ਦਿਨ ਇਸ ਸ਼ਬਦ ਦੇ ਪਾਠ ਕਰਦਿਆਂ ਨੂੰ ਹੋਣ ਉਪਰੰਤ ਫਿਰ ਬਾਬਾ ਜੀ ਪਾਸ ਬੇਨਤੀ ਕਰ ਦਿੱਤੀ, ਬਾਬਾ ਜੀ ਭਾਈਵਾਲ ਲੋਕ ਅਜੇ ਵੀ ਟਿਕਣ ਨਹੀਂ ਦੇ ਰਹੇ, ਕਾਰਖਾਨੇ ਤੋਂ ਬਾਹਰ ਕਰਨ ਲਈ ਵਿਧ ਘੜ ਰਹੇ ਹਨ, ਸਾਡੇ ਪਾਸ ਹੋਰ ਕਾਰਜਾਂ ਵਿੱਚ ਵੀ ਪੈਸੇ ਲਗਾਉਣ ਲਈ ਹੈ ਨਹੀਂ, ਤੁਸੀਂ ਕਿਰਪਾ ਕਰੋ ਸਾਡੀ ਬਾਂਹ ਫੜ ਲਓ। ਬਾਬਾ ਜੀ ਇਹਨਾਂ ਦੀ ਬੇਨਤੀ ਸੁਣ ਬਈ ਬੜੇ ਸਹਿਜ ਨਾਲ ਫਰਮਾਉਣ ਲੱਗੇ, ਭਾਈ ਹੌਸਲਾ ਰੱਖੋ, ਸਭ ਤਰ੍ਹਾਂ ਨਾਲ ਬਾਬਾ ਜੀ ਭਲੀ ਹੀ ਕਰਨਗੇ। ਤੁਸੀਂ ਆਪਣਾ ਸ਼ਬਦ ਦਾ ਨੇਮ ਦੁੱਗਣਾ ਕਰ ਦਿਓ, ਦੁੱਗਣਾ ਕਰ ਦਿਓ, ਭਾਵ ਚੌਵੀ ਚੌਵੀ ਮਾਲਾ ਹੁਣ ਫੇਰਨੀਆਂ ਸ਼ੁਰੂ ਕਰ ਦਿਓ। ਸਤ ਵਚਨ ਆਖ ਸੀਸ ਨਿਵਾ ਕੇ ਹੁਣ ਦੋਨੋਂ ਪਿਓ ਪੁੱਤਰਾਂ ਵੱਲੋਂ ਸਾਧ ਸੰਗਤ ਚੌਵੀ ਚੌਵੀ ਮਾਲਾਂ ਦਾ ਜਾਪ ਸ਼ੁਰੂ ਹੋ ਗਿਆ। ਆ ਸਵਾ ਮਹੀਨਾ ਜਾਪ ਕੀਤਾ, ਸਵਾ ਮਹੀਨਾ ਫਿਰ ਬੀਤਣ ਪਿੱਛੋਂ ਬਾਬਾ ਜੀ ਪਾਸ ਜਾ ਬੇਨਤੀ ਕੀਤੀ, ਬਾਬਾ ਜੀ ਅਜੇ ਵੀ ਸਾਡਾ ਕਾਰਜ ਸਿੱਧ ਨਹੀਂ ਹੋਇਆ, ਆਪ ਜੀ ਕਿਰਪਾ ਕਰੋ, ਸੁਮੱਤ ਬਖਸ਼ੋ। ਬਾਬਾ ਜੀ ਫਰਮਾਉਣ ਲੱਗੇ, ਭਾਈ ਹੁਣ ਤੁਸੀਂ ਜਾਓ, ਸਤਿਗੁਰੂ ਕਿਰਪਾ ਕਰਕੇ ਸਭੇ ਕਾਰਜ ਸਿੱਧ ਕਰਨਗੇ। ਬਈ ਗੁਰੂ ਕਿਰਪਾ ਸਦਕਾ ਹਫ਼ਤੇ ਦੇ ਅੰਦਰ ਅੰਦਰ ਤੁਹਾਡਾ ਕਾਰਜ ਹੋ ਜਾਵੇਗਾ। ਤੁਸੀਂ ਜਾ ਕੇ ਆ ਜੈ ਰਾਮ ਸਿੰਘ ਨੂੰ ਅੰਮ੍ਰਿਤਸਰ ਮਿਲ ਲਵੋ, ਤੁਹਾਡੀ ਬੰਦਗੀ ਕੀਤੇ ਹੋਏ ਸ਼ਬਦ ਦਾ ਸਿਮਰਨ ਬਈ ਤੁਹਾਡੇ ਪੁੰਨਾਂ ਵਿੱਚ ਹੋਏ ਵਾਧੇ ਦਾ ਜ਼ਰੂਰ ਮਹੱਤਵ ਮਿਲੇਗਾ, ਜ਼ਰੂਰ ਮਿਲੇਗਾ।
ਇਧਰੋਂ ਹੁਣ ਸਾਧ ਸੰਗਤ ਬਖਸ਼ਿਸ਼ ਲੈ ਕੇ ਇਹ ਬਖਸ਼ਿਸ਼ ਲੈ ਕੇ ਇਹ ਦੋਨੋਂ ਪਿਓ ਪੁੱਤਰ ਸਰਦਾਰ ਜੈ ਰਾਮ ਸਿੰਘ ਜੀ ਨੂੰ ਆ ਕੇ ਮਿਲੇ, ਸਾਰੀ ਵਿਥਿਆ ਸੁਣਾਈ। ਸਰਦਾਰ ਜੈ ਰਾਮ ਸਿੰਘ ਜੀ ਨੇ ਇੱਕ ਉੱਚ ਅਧਿਕਾਰੀ ਨਾਲ ਸਾਰਾ ਵੇਰਵਾ ਖੋਲ ਹਫ਼ਤੇ ਦੇ ਅੰਦਰ ਅੰਦਰ ਬਈ ਇਸ ਕਾਰਖਾਨੇ ਦੀ ਪੱਕੀ ਤੌਰ ਤੇ ਮਲਕੀਅਤ ਤੇ ਇਸ ਦੀਆਂ ਚਾਬੀਆਂ ਇਸ ਪਰਿਵਾਰ ਦੇ ਹਿੱਸੇ ਦਿਲਵਾ ਦਿੱਤੀਆਂ। ਬਾਬਾ ਜੀ ਦੀ ਸੰਗਤ ਦੇ ਸਦਕੇ, ਗੁਰਬਾਣੀ ਦੇ ਨੇਮ ਸਿਮਰਨ ਦੇ ਸਦਕੇ ਬਈ ਸਰਦਾਰ ਜੈ ਰਾਮ ਸਿੰਘ ਜੀ ਨੂੰ ਮਿਲਿਆ ਤਾਂ ਪਹਿਲਾਂ ਵੀ ਜਾ ਸਕਦਾ ਸੀ, ਪਰ ਇੱਧਰ ਕਾਰਖਾਨੇ ਦੇ ਭਾਈਵਾਲਾਂ ਤੋਂ ਸੰਗੀਆਂ ਦੇ ਪੁੰਨਾਂ ਵਿੱਚ ਵਾਧਾ ਕਰਵਾ ਕੇ ਪਿੱਛਾ ਛੁਡਵਾਉਣਾ, ਇਹ ਵੀ ਕਿਸ ਕਾਰਨ ਅਧਿਆਏ ਹੋ ਸਕਦਾ ਸੀ, ਜੋ ਕਿ ਬਾਬਾ ਜੀ ਹੀ ਜਾਣਦੇ ਸਨ। ਪਰ ਈਰਖਾਵਾਦੀ ਬਈ ਉਹਨਾਂ ਭਾਈਵਾਲਾਂ ਨੂੰ ਫਿਰ ਬੜੀਆਂ ਕਠਿਨਾਈਆਂ ਸਹਿਣੀਆਂ ਪਈਆਂ। ਸਾਧ ਸੰਗਤ, ਬੜੀਆਂ ਕਠਿਨਾਈਆਂ ਸਹਿਣੀਆਂ ਪਈਆਂ। ਆ ਜਿਨ੍ਹਾਂ ਨੇ ਸਰਦਾਰ ਹਰਭਜਨ ਸਿੰਘ ਜੀ ਦੇ ਨਾਲ ਧੋਖਾ ਕਰਨ ਦੀਆਂ ਜੁਗਤਾਂ ਘੜੀਆਂ ਸਨ, ਉਹਨਾਂ ਦੀਆਂ ਜੁਗਤਾਂ ਘੜੀਆਂ ਦੀਆਂ ਘੜੀਆਂ ਹੀ ਰਹਿ ਗਈਆਂ, ਪਰ ਉਹਨਾਂ ਦਾ ਕੀਤਾ ਹੋਇਆ ਕਰਮ ਉਹਨਾਂ ਦੇ ਹੀ ਉਲਟ ਵਰਤ ਗਿਆ ਸਾਧ ਸੰਗਤ। ਇਸ ਕਰਕੇ ਵੀ ਕਰਮੀ ਆਪੋ ਆਪਣੇ, ਜਿਹੋ ਜੇ ਕਰਮ ਕਮਾਉਂਦਾ ਹੈ ਜੀਵ, ਉਸ ਨੂੰ ਉਹਨਾਂ ਕਰਮਾਂ ਅਨੁਸਾਰ ਲੇਖਾ ਦੇਣਾ ਪੈਂਦਾ ਹੈ। ਤੇ ਜਿਹੜਾ ਗੁਰੂ ਨਾਨਕ ਦੀ ਓਟ ਤੱਕ ਲਵੇ, ਜਿਹੜਾ ਵੀ ਗੁਰੂ ਨਾਨਕ ਦੀ ਓਟ ਤੱਕ ਲਵੇ, ਗੁਰੂ ਦੇ ਪਿਆਰਿਆਂ ਦੀ ਓਟ ਤੱਕ ਲਵੇ, ਉਹਨਾਂ ਨੂੰ ਫਿਰ ਰਸਤੇ ਮਿਲ ਜਾਂਦੇ ਨੇ। ਅੱਜ ਇਸ ਤਰ੍ਹਾਂ ਸਰਦਾਰ ਹਰਭਜਨ ਸਿੰਘ ਜੀ ਨੂੰ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਜੀਆਂ ਨੇ ਬਾਣੀ ਦੇ ਨਾਲ ਜੋੜਿਆ, ਸਿਮਰਨ ਕਰਵਾਇਆ, ਜਪ ਕਰਾਇਆ ਤੇ ਪੁੰਨਾਂ ਦਾ ਪ੍ਰਤਾਪ ਵਧਿਆ। ਪੁੰਨ ਪ੍ਰਤਾਪਨ ਵਾੜ ਜਹਿਤ ਤੁਨ ਪਾਪਨ ਕੇ ਬੋ ਪੁੰਜ ਖਪੈਂਗੇ। ਤੇ ਸਾਧ ਸੰਗਤ ਫਿਰ ਹੋਇਆ ਕੀ, ਹਫ਼ਤੇ ਦੇ ਅੰਦਰ ਅੰਦਰ ਇਸ ਕਾਰਖਾਨੇ ਦੀ ਪੱਕੇ ਤੌਰ ਤੇ ਮਲਕੀਅਤ ਤੇ ਇਸ ਦੀਆਂ ਚਾਬੀਆਂ ਇਸ ਪਰਿਵਾਰ ਦੇ ਹਿੱਸੇ ਦਿਲਵਾ ਦਿੱਤੀਆਂ ਸਰਦਾਰ ਜੈ ਰਾਮ ਸਿੰਘ ਜੀ ਨੇ। ਸੋ ਸਾਧ ਸੰਗਤ ਬਾਬਾ ਜੀ ਦੀ ਕਿਰਪਾ ਸਦਕਾ ਹੁਣ ਇਹਨਾਂ ਦੇ ਸਾਰਾ ਕੁਝ ਹਿੱਸੇ ਆ ਗਿਆ ਤੇ ਈਰਖਾਵਾਦੀ ਉਹਨਾਂ ਭਾਈਵਾਲਾਂ ਨੂੰ ਫਿਰ ਬੜੀਆਂ ਕਠਿਨਾਈਆਂ ਸਹਿਣੀਆਂ ਪਈਆਂ।
ਤੇ ਇੱਧਰ ਸਰਦਾਰ ਹਰਭਜਨ ਸਿੰਘ ਜੀ ਦੇ ਪਰਿਵਾਰ ਉੱਤੇ ਬਾਬਾ ਜੀ ਦੀਆਂ ਬੇਅੰਤ ਆ ਬੇਅੰਤ ਰਹਿਮਤਾਂ ਵਰਤਦੀਆਂ ਗਈਆਂ। ਕਾਰਖਾਨੇ ਵਿੱਚ ਸਤਿਗੁਰੂ ਜੀ ਦਾ ਪ੍ਰਕਾਸ਼ ਕਰਕੇ ਤੇ ਅੰਮ੍ਰਿਤ ਸੰਚਾਰ ਜਪ ਤਪ ਦੇ ਸਮਾਗਮਾਂ ਦੀਆਂ ਬਾਬਾ ਜੀ ਸੇਵਾਵਾਂ ਵੀ ਲੈਂਦੇ ਰਹੇ। ਇਸ ਤਰ੍ਹਾਂ ਇਸ ਪਰਿਵਾਰ ਤੇ ਰਹਿਮਤਾਂ ਵਰਤੀਆਂ। ਸੋ ਇਸ ਸਾਖੀ ਤੋਂ ਭਾਵ ਸਾਧ ਸੰਗਤ, ਸਾਧੂ ਜਨ ਬਖਸ਼ਿਸ਼ਾਂ ਕਿਵੇਂ ਵੀ ਵਰਤਾ ਦੇਣ, ਉਹਨਾਂ ਦੀ ਸੰਗਤ ਸਦਕਾ, ਸਤਸੰਗੀ ਜਨ ਗੁਰਬਾਣੀ ਦੀ ਪ੍ਰੀਤ ਸਦਕਾ ਗੁਰੂ ਚਰਨਾਂ ਦਾ ਹੀ ਰਸ ਮਾਣਦੇ ਹਨ ਤੇ ਸੰਗੀਆਂ ਦੇ ਕਾਰਜ ਫਿਰ ਆਪਣੇ ਆਪ ਰੱਬੀ ਰਹਿਮਤ ਵਰਤਣ ਸਦਕਾ ਸਿੱਧ ਹੁੰਦੇ ਜਾਂਦੇ ਹਨ। ਇਵੇਂ ਬਾਬਾ ਜੀ ਨੇ ਹਰ ਸੰਗੀ ਨੂੰ ਸਾਧ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਬਾਣੀ ਦੇ ਲੜ ਹੀ ਲਗਾਇਆ ਤੇ ਸਭਨਾਂ ਦੇ ਕਾਰਜ ਰਾਸ ਕਰਦੇ ਗਏ ਤੇ ਅੱਜ ਵੀ ਕਰ ਰਹੇ ਹਨ, ਅੱਜ ਵੀ ਕਰ ਰਹੇ ਹਨ ਸਾਧ ਸੰਗਤ। ਸੋ ਸਾਧ ਸੰਗਤ, ਸਤਿਗੁਰ ਸੇਵੈ ਸੇ ਮਹਾਂਪੁਰਖ ਸੰਸਾਰੇ ilahi jivan ਧੰਨ ਧੰਨ ਬਾਬਾ ਕੁੰਦਨ ਸਿੰਘ ਜੀ nanaksar Kaleran ਵਾਲੇ, ਉਹਨਾਂ ਦੇ ਭਾਗ ਤੀਜੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਅੰਮ੍ਰਿਤਸਰ ਵਾਲੇ ਲਿਖਦੇ ਹਨ, ਇਹ ਸਾਖੀ ਸਰਦਾਰ ਹਰਭਜਨ ਸਿੰਘ ਜੀ ਈਸਟ ਮੋਹਨ ਨਗਰ ਵਾਲਿਆਂ ਨੇ ਸਰਵਣ ਕਰਵਾਈ ਹੈ, ਜੋ ਕਿ ਆਪ ਸੰਗਤਾਂ ਨੇ ਸਰਵਣ ਕੀਤੀ ਹੈ। ਸੋ ਉਮੀਦ ਹੈ ਆਪ ਜੀਆਂ ਨੂੰ ਇਸ ਸਾਖੀ ਦੇ ਵਿੱਚੋਂ ਬਹੁਤ ਕੁਝ ਪ੍ਰਾਪਤ ਹੋਇਆ ਹੋਣਾ। ਇੱਧਰ ਉੱਧਰ ਭਟਕਣ ਦੀ ਬਜਾਏ ਸਾਧ ਸੰਗਤ, ਜੇ ਸਾਡੇ ਪਰਿਵਾਰ ਦੇ ਵਿੱਚ ਕਾਰੋਬਾਰਾਂ ਦੇ ਵਿੱਚ ਕੋਈ ਵਿਘਨ ਪੈਂਦਾ ਹੈ ਤਾਂ ਸਾਨੂੰ ਬਾਣੀ ਦਾ ਓਟ ਆਸਰਾ ਤੱਕਣਾ ਚਾਹੀਦਾ ਹੈ ਤੇ ਬਾਣੀ ਦੇ ਰਸੀਏ ਮਹਾਂਪੁਰਖਾਂ ਦੀ ਸੰਗਤ ਕਰਨੀ ਚਾਹੀਦੀ ਹੈ, ਤਾਂ ਕਿ ਸਾਨੂੰ ਜੁਗਤੀ ਦੇ ਨਾਲ ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਾਧ ਸੰਗਤ, ਮਹਾਂਪੁਰਖ ਜੁਗਤੀਆਂ ਦੇ ਦਿੰਦੇ ਹਨ, ਬਸ ਉਸ ਜੁਗਤੀ ਦੇ ਨਾਲ ਰਸਤਾ ਸੁਖਾਲਾ ਹੋ ਜਾਂਦਾ ਹੈ। ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਬਖਸ਼ਿਸ਼ਾਂ ਹੋ ਜਾਂਦੀਆਂ ਹਨ। ਸੋ ਆਓ ਇਸ YouTube channel ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ। ਇਹਨਾਂ ਸਾਖੀਆਂ ਨੂੰ ਸਰਵਣ ਆਪ ਵੀ ਕਰੋ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਸੰਗਤਾਂ ਲਾਭ ਉਠਾ ਸਕਣ। ਸੋ ਜਿਨ੍ਹਾਂ ਨੇ ਸਾਧ ਸੰਗਤ ਇਹ ਜੀਵਨ ਸਾਖੀਆਂ ਦਾ ਇਤਿਹਾਸ ਪ੍ਰਾਪਤ ਕਰਨਾ ਹੈ, ਉਹ ਨਾਨਕਸਰ ਨਿਊ ਉੱਤਮ ਭੰਡਾਰ ਪੁਸਤਕ ਭੰਡਾਰ ਤੋਂ ਵੀ ਪ੍ਰਾਪਤ ਕਰ ਸਕਦੇ ਹੋ। ਮਹਾਂਪੁਰਖਾਂ ਦੇ ਜੀਵਨ ਇਤਿਹਾਸ ਨੂੰ ਪੜ੍ਹੀਏ, ਗੁਰੂ ਪ੍ਰਤੀ, ਗੁਰਬਾਣੀ ਪ੍ਰਤੀ, ਗੁਰੂ ਘਰਾਂ ਪ੍ਰਤੀ, ਅਸਥਾਨਾਂ ਪ੍ਰਤੀ ਸ਼ਰਧਾ ਬਣਦੀ ਹੈ, ਭਾਵਨਾ ਬਣਦੀ ਹੈ, ਪਰ ਭਾਵਨਾ ਵਾਲਿਆਂ ਦੇ ਬੇੜੇ ਪਾਰ ਹੋ ਜਾਂਦੇ ਹਨ। ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।